ਰਾਏਕੋਟ ਸ਼ਹਿਰ ਦੇ ਪੁਰਾਤਨ ਤਲਵੰਡੀ ਦਰਵਾਜ਼ੇ ਦੀ 4 ਮਹੀਨੇ ਪਹਿਲਾਂ ਤੋੜੀ ਗਈ ਸੰਦੂਕੜੀ ਛੱਤ ਹਜੇ ਤੱਕ ਨਾ ਬਣਾਏ ਜਾਣ ਖਿਲਾਫ ਸ਼੍ਰੋਮਣੀ ਅਕਾਲੀ ਦਲ ਹਲਕਾ ਰਾਏਕੋਟ ਵੱਲੋਂ ਇੰਚਾਰਜ ਬਲਵਿੰਦਰ ਸਿੰਘ ਸੰਧੂ ਅਤੇ ਸ਼ਹਿਰੀ ਪ੍ਰਧਾਨ ਅਮਨਦੀਪ ਸਿੰਘ ਗਿੱਲ ਦੀ ਅਗਵਾਈ ਹੇਠ ਤਲਵੰਡੀ ਗੇਟ ਅੱਗੇ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਉਹਨਾਂ ਸੰਬੋਧਨ ਕਰਦਿਆਂ ਆਖਿਆ ਕਿ ਰਾਏਕੋਟ ਸ਼ਹਿਰ ਦੇ ਇਤਿਹਾਸਕ ਪਹਿਚਾਣ ਸ਼ਾਨ ਵਜੋਂ ਜਾਣੇ ਜਾਂਦੇ ਤਲਵੰਡੀ ਦਰਵਾਜ਼ੇ ਦੀ ਛੱਤ ਨੂੰ ਨਗਰ ਕੌਂਸਲ ਰਾਏਕੋਟ ਵੱਲੋਂ ਬਿਨਾਂ ਕੋਈ ਮਤਾ ਪਾਏ ਤੋੜਿਆ ਗਿਆ, ਜਦਕਿ ਨਗਰ ਕੌਂਸਲ ਨੂੰ ਇਸ ਛੱਤ ਨੂੰ ਤੋੜੇ ਜਾਣ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਹੈ। ਉੱਥੇ ਹੀ ਹਜੇ ਤੱਕ ਇਸ ਛੱਤ ਨੂੰ ਨਾ ਬਣਾਉਣ ਸੰਬੰਧੀ ਕੋਈ ਵੀ ਨਗਰ ਕੌਂਸਲ ਵੱਲੋਂ ਪ੍ਰੋਗਰਾਮ ਨਹੀਂ ਉਲੀਕਿਆ ਗਿਆ। ਉਹਨਾਂ ਆਖਿਆ ਕਿ ਜੇਕਰ ਨਗਰ ਕੌਂਸਲ ਨੇ ਇਹ ਇਤਿਹਾਸਕ ਪਹਿਚਾਣ ਰੱਖਣ ਵਾਲੇ ਕਈ ਦਹਾਕੇ ਪੁਰਾਣੇ ਤਲਵੰਡੀ ਦਰਵਾਜ਼ੇ ਦੀ ਛੱਤ ਪੁਰਾਤਨ ਰੂਪ ਵਿੱਚ ਵਿਰਾਸਤੀ ਦਿੱਖ ਮੁਤਾਬਕ ਨਾ ਬਣਾਈ ਤਾਂ ਉਹ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਨਗੇ। ਉਧਰ ਦੂਜੇ ਪਾਸੇ ਜਦੋਂ ਇਸ ਸੰਬੰਧੀ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਚਰਨਜੀਤ ਸਿੰਘ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਪਿਛਲੇ ਸਾਲ ਜ਼ਿਆਦਾ ਬਰਸਾਤ ਆਉਣ ਕਾਰਨ ਇਹ ਛੱਤ ਡਿੱਗਣ ਲੱਗ ਪਈ ਸੀ ਅਤੇ ਕਿਸੇ ਦੇ ਜਾਨੀ ਮਾਲੀ ਨੁਕਸਾਨ ਨੂੰ ਦੇਖਦਿਆਂ ਨਗਰ ਕੌਂਸਲ ਵੱਲੋਂ ਇਹ ਛੱਤ ਨੂੰ ਢੁਹਾਇਆ ਗਿਆ ਅਤੇ ਜਲਦ ਹੀ ਨਵੇਂ ਸਿਰਿਓਂ ਇੱਕ ਮਤਾ ਪਾ ਕੇ ਛੱਤ ਦੀ ਮੁਰੰਮਤ ਕੀਤੀ ਜਾਵੇਗੀ। ਉੱਥੇ ਹੀ ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਜੋਸ਼ੀ ਨੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਅਤੇ ਆਖਿਆ ਕਿ ਨਗਰ ਕੌਂਸਲ ਨੇ ਲੋਕਾਂ ਦੀ ਸੁਰੱਖਿਆ ਮੱਦੇਨਜ਼ਰ ਹੀ ਇਹ ਛੱਤ ਨੂੰ ਢੁਹਾਇਆ ਗਿਆ ਤੇ ਜਲਦੀ ਹੀ ਛੱਤ ਦੀ ਮੁਰੰਮਤ ਕਰਵਾਈ ਜਾਵੇਗੀ। ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਰਿਪੋਰਟ।
ਅੱਜ ਸ਼ਹਿਰ ਰਾਏਕੋਟ ਦੇ ਜਿਹੜੇ ਕਿ ਚਾਰ ਗੇਟ ਸੀ, ਇਹਨਾਂ ਵਿੱਚੋਂ ਇੱਕ ਤਲਵੰਡੀ ਗੇਟ, ਜਿਹੜੇ ਕਿ ਰਾਏਕੋਟ ਸ਼ਹਿਰ ਦੀ ਸ਼ਾਨ ਸਨ, ਅੱਜ ਉਹ ਗੇਟ ਜਿਹੜਾ ਹੈਗਾ ਪਤਾ ਨਹੀਂ ਕਿਸ ਵਿਅਕਤੀ ਦੁਆਰਾ ਤੋੜਿਆ ਗਿਆ। ਇਹ ਸਰਕਾਰ ਜਿਹੜੀ ਹੈ ਸੁੱਤੀ ਪਈ ਆ, ਮਿਊਨਿਸਪਲ ਕਮੇਟੀ ਸੁੱਤੀ ਪਈ ਹੈ। ਇਹਨਾਂ ਨੂੰ ਕੋਈ ਪਤਾ ਨਹੀਂ ਹੈ ਕਿ ਇਹ ਗੇਟ ਨੂੰ ਕੌਣ ਤੋੜਿਆ, ਕਿਹਦੇ ਆਰਡਰ ਨਾਲ ਤੋੜਿਆ ਗਿਆ, ਕਿਹਦੇ ਹੁਕਮ ਨਾਲ ਤੋੜਿਆ ਗਿਆ। ਸੋ ਇਸ ਕਰਕੇ ਬਹੁਤ ਹੀ ਦੁੱਖ ਦੀ ਗੱਲ ਆ। ਇਹ ਗੇਟ ਜਿਹੜੇ ਕਿ ਤਲਵੰਡੀ ਦੇ ਸ਼ਾਨ ਸਨ, ਅੱਜ ਇਹ ਗੇਟ ਟੁੱਟਣ ਨਾਲ ਲੋਕਾਂ ਦੇ ਵਿੱਚ ਵੀ ਬਹੁਤ ਵੱਡਾ, ਮੰਡੀ ਵਾਲਿਆਂ ਦੇ ਵਿੱਚ, ਸਾਰੇ ਜਿੰਨੇ ਹੈਗੇ ਨੇ ਦੁਕਾਨਦਾਰ, ਸਾਰੇ ਵੀਰਾਂ ਵਿੱਚ ਬਹੁਤ ਗੁੱਸਾ ਔਰ ਇਹ ਉਹਨਾਂ ਨੇ ਵੱਖ-ਵੱਖ ਤਰ੍ਹਾਂ ਆਪਣੇ ਢੰਗ ਨਾਲ ਪ੍ਰਦਰਸ਼ਨ ਵੀ ਕੀਤਾ, ਕਮੇਟੀ ਨੂੰ ਵੀ ਲਿਖ ਕੇ ਭੇਜਿਆ, ਲੇਕਿਨ ਕਿਸੇ ਨੂੰ ਨਹੀਂ ਪਤਾ ਲੱਗਿਆ ਵੀ ਇਹ ਕਿਹਨੇ ਤੋੜਿਆ ਔਰ ਕਿਉਂ ਤੋੜਿਆ ਗਿਆ। ਸੋ ਮੈਂ ਇਹ ਕਮੇਟੀ ਨੂੰ ਵੀ, ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਇਹ ਨਾ ਸੋਵੋ, ਕੁੰਭਕਰਨ ਵਾਲੀ ਨੀਂਦ ਨਾ ਸੋਵੋ। ਇਹ ਦੇਖੋ ਕਿ ਜਿਹੜਾ ਨੁਕਸਾਨ ਕਰ ਰਿਹਾ, ਜਿਹੜੇ ਸਾਡੇ ਰਾਏਕੋਟ ਦੀ ਸ਼ਾਨ ਨੇ, ਉਹਨਾਂ ਇਹੋ ਜਿਹੀਆਂ ਇਮਾਰਤਾਂ ਨੂੰ ਜੇ ਤੋੜੋਗੇ ਤਾਂ ਤੁਹਾਡਾ ਵੀ ਅੰਤ ਨੇੜੇ ਹੀ ਆ। ਸੋ ਜੇ ਕੱਲ੍ਹ ਨੂੰ ਸਾਡੀ ਸਰਕਾਰ ਆਉਂਦੀ ਆ, ਇਹ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਤੇ ਜਿੰਨੇ ਯਾਦਗਾਰਾਂ ਬਣੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਬਣੀਆਂ ਨੇ। ਜਦੋਂ ਇਹ ਸਾਡੀ ਸਰਕਾਰ ਆਊਗੀ, ਅਸੀਂ ਉਸੇ ਤਰ੍ਹਾਂ ਪਹਿਲਾਂ ਵਾਂਗੂ ਇਹ ਗੇਟ ਨੂੰ ਵਧੀਆ ਢੰਗ ਨਾਲ ਬਣਾਵਾਂਗੇ। ਧੰਨਵਾਦ ਜੀ।
ਪ੍ਰਧਾਨ ਜੀ, ਕੀ ਅੱਜ ਆਪਾਂ ਤਲਵੰਡੀ ਗੇਟ ਇਕੱਠੇ ਹੋਏ ਹਾਂ, ਕੀ ਕਾਰਨ ਹੈ ਤੇ ਕੀ ਅਗਲਾ ਪ੍ਰੋਗਰਾਮ ਹੈ?
ਇਹਦਾ ਕਾਰਨ ਤੁਸੀਂ ਭਲੀ ਭਾਂਤ ਜਾਣਦੇ ਹੋ। ਪਿਛਲੇ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਖਬਰਾਂ ਵੀ ਲਵਾ ਚੁੱਕੇ ਹਾਂ ਅਸੀਂ। ਔਰ ਇਹ ਤਲਵੰਡੀ ਗੇਟ ਇਤਿਹਾਸਕ ਰਾਏਕੋਟ ਦਾ ਜਿਹੜਾ ਇਹ ਗੇਟ ਆ, ਔਰ ਚਾਰ ਦਰਵਾਜ਼ੇ ਜਿਹੜੇ ਕੋਟ ਸੀ, ਇਹਨੂੰ ਚਾਰ ਦਰਵਾਜ਼ੇ ਸੀ, ਜਿਹਦੇ ਵਿੱਚੋਂ ਇੱਕ ਦਰਵਾਜ਼ਾ ਸੀ ਤਲਵੰਡੀ ਗੇਟ। ਪੁਰਾਣੀਆਂ ਕਮੇਟੀਆਂ ਟਾਈਮ ਇਹਨੂੰ ਵਧੀਆ ਦਿੱਖ ਟਾਇਲ ਲਾ ਕੇ ਸੰਭਾਲਿਆ ਗਿਆ ਸੀ, ਜਿਹੜੀ ਪੁਰਾਣੀ ਸੰਦੂਕੀ ਛੱਤ ਸੀ। ਔਰ ਮੈਂ ਇਹ ਦੱਸਣਾ ਚਾਹੁੰਦਾ, ਬਿਨਾਂ ਕਿਸੇ ਮਤੇ ਤੋਂ ਜਿਹੜਾ ਇਹ ਦਰਵਾਜ਼ਾ ਢਾਹ ਦਿੱਤਾ ਗਿਆ ਔਰ ਅਜੇ ਤੱਕ ਇਹ ਬਿੱਲ ਵੀ ਨਹੀਂ ਕਿਸੇ ਨੂੰ ਦਿੱਤਾ ਗਿਆ ਵੀ ਇਹਦਾ ਬਿੱਲ ਜਿਹਨੇ ਢਾਇਆ ਤੈਨੂੰ ਬਿੱਲ ਦਿੱਤਾ ਗਿਆ। ਔਰ ਮੈਂ ਦੂਸਰੀ ਗੱਲ ਦੱਸ ਦੇਣਾ ਚਾਹੁੰਦਾ, ਇਹ ਹੁਣ ਪੁਰਾਣੇ ਇੱਕ ਖਾਤਾ ਪੂਰਾ ਕਰਨ ਵਾਸਤੇ ਪੁਰਾਣੀਆਂ ਡੇਟਾਂ 'ਚ ਕੋਈ ਬਿੱਲ ਨਹੀਂ ਪਾਸ ਕਰ ਸਕਦੇ, ਨਾ ਪਾਸ ਹੋਣ ਦਿਆਂਗੇ। ਜਿਹੜੇ ਬੰਦੇ ਨੇ ਢਾਇਆ ਉਹ ਤੇ ਤੁਰੰਤ ਪਰਚਾ ਦਰਜ ਕਰਾਵਾਂਗੇ। ਸਰਕਾਰ ਨੂੰ, ਨਗਰ ਕੌਂਸਲ ਨੂੰ ਵੀ ਲਿਖ ਕੇ ਦੇਣਾ ਚਾਹੀਦਾ ਵੀ ਜਿਹਨੇ ਬੰਦੇ ਨੇ ਗੇਟ ਢਾਇਆ ਉਹ ਤੇ ਪਰਚਾ ਦਰਜ ਹੋਵੇ। ਔਰ ਮੈਂ ਪੁੱਛਣਾ ਵੀ ਚਾਹੁੰਦਾ ਮਿਊਨਿਸਪਲ ਕਮੇਟੀ ਨੂੰ ਵੀ ਤੁਸੀਂ ਢਾਇਆ ਤਾਂ ਕਿਸ ਬਿਨਾਂ ਨਾਲ ਢਾਇਆ, ਜੇ ਬਣਾਇਆ ਨਹੀਂ ਤਾਂ ਕਿਉਂ ਨਹੀਂ ਬਣਾਇਆ ਗਿਆ? ਜੇ ਮਿਊਨਿਸਪਲ ਕਮੇਟੀ ਕੋਲੇ ਇਹ ਦਰਵਾਜ਼ਾ ਬਣਾਉਣ ਦੇ ਪੈਸੇ ਨਹੀਂ ਸੀ ਤਾਂ ਇਹਨੂੰ ਰਿਪੇਅਰ ਕੀਤਾ ਜਾ ਸਕਦਾ ਸੀ, ਢਾਉਣਾ ਨਹੀਂ ਸੀ ਚਾਹੀਦਾ। ਜੇ ਹੁਣ ਬਣਾਉਣ ਦੇ ਪੈਸੇ ਹੈ ਤਾਂ ਕਹਿੰਦੇ ਅਸੀਂ ਬਹੁਤ ਵੱਡੀਆਂ ਡਿਵੈਲਪਮੈਂਟਾਂ ਕਰ ਲਈਆਂ। ਆਹ ਇੱਕ ਬਣਿਆ ਹੋਇਆ ਕੰਧਾਂ ਹੋਈਆਂ, ਉੱਪਰ ਛੱਤ ਪਾਉਣ ਵਾਸਤੇ ਮਿਊਨਿਸਪਲ ਕਮੇਟੀ ਕੋਲੇ ਪੈਸੇ ਨਹੀਂ ਹੈ। ਪਰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਵੀ ਇਹ ਕਮੇਟੀ 'ਚ ਬਹੁਤ ਲੁੱਟ ਖਸੁੱਟ ਕਰ ਲਈ ਤੁਸੀਂ, ਕਿ ਸ਼ਹਿਰ ਦੀ ਡਿਵੈਲਪਮੈਂਟ ਕਰ ਦਿਓ, ਔਰ ਨਹੀਂ ਤਾਂ ਤੁਹਾਡਾ ਆਉਣ ਵਾਲਾ ਸਮਾਂ ਬਹੁਤ ਮਾੜਾ ਹੋਊਗਾ। ਔਰ ਦੂਸਰੀ ਗੱਲ ਇਹ, ਜਿਹੜੀਆਂ ਸਰਕਾਰਾਂ ਔਰ ਬੜੇ ਵੱਡੇ ਆਪਦੇ ਦਾਅਵੇ ਕਰਦੀਆਂ ਨੇ ਕਿ ਇੱਕ ਸਾਡੇ ਮਾਨਯੋਗ ਐਮਪੀ ਸਾਹਿਬ ਡਾਕਟਰ ਅਮਰ ਸਿੰਘ ਜੀ ਕਹਿੰਦੇ ਨੇ ਡਿਵੈਲਪਮੈਂਟ ਦੇ ਮਸੀਹਾ, ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ, ਡਾਕਟਰ ਸਾਹਿਬ, ਆਹ ਤੁਸੀਂ 15 ਕੌਂਸਲਰ ਸਮੇਤ ਪ੍ਰਧਾਨ ਚੁਣ ਕੇ ਬਹਾਏ ਆ, ਕਿ ਤੁਸੀਂ ਇੱਕ ਵਾਰੀ ਵੀ ਪੁੱਛਣਾ ਨਹੀਂ ਸਮਝਿਆ ਵੀ ਆਹ ਕਮੇਟੀ ਦਾ ਗੇਟ ਆਇਆ, ਇਹ ਬਣਾਇਆ ਕਿਉਂ ਨਹੀਂ ਗਿਆ? ਇਹ ਤੁਹਾਡੇ ਬਣਾਏ ਹੋਏ ਕੌਂਸਲਰ ਨੇ, ਜਿਹੜੇ ਬਿਨਾਂ ਵੋਟ ਤੋਂ ਬਣਾਏ ਹੋਏ, ਜਿਹੜਾ ਤੁਸੀਂ ਬਿਨਾਂ ਵੋਟਾਂ ਤੋਂ ਜਿਹੜੇ ਜਿਤਾ ਕੇ ਸਰਟੀਫਿਕੇਟ ਦੇ ਕੇ ਭੇਜੇ ਹੋਏ ਆ, ਇਹ ਉਹਨਾਂ ਦਾ ਰਿਜ਼ਲਟ ਇਹ ਆ। ਜੇ ਲੋਕਾਂ ਨੇ ਵੋਟ ਪਾ ਕੇ ਜਿੱਤੇ ਹੁੰਦੇ ਤਾਂ ਰਿਜ਼ਲਟ ਸ਼ਹਿਰ ਦਾ ਆਹ ਨਹੀਂ ਸੀ ਹੋਣਾ। ਇਹ ਰਿਜ਼ਲਟ ਉਹੀ ਆ ਜਿਹੜਾ ਤੁਸੀਂ ਬਿਨਾਂ ਵੋਟ ਤੋਂ ਇਹ ਕੌਂਸਲਰ ਬਣਾ ਕੇ ਭੇਜਤੇ, ਬਿਨਾਂ ਐਕਸਪੀਰੀਅੰਸ ਤੋਂ, ਉਹਦਾ ਰਿਜ਼ਲਟ ਸਾਨੂੰ ਦੇਖਣ ਨੂੰ ਅੱਜ ਮਿਲ ਰਿਹਾ। ਔਰ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਹੱਥ ਖੜਾ ਕਰ ਦੇਵੇ ਮਿਊਨਿਸਪਲ ਕਮੇਟੀ ਵੀ ਅਸੀਂ ਨਹੀਂ ਬਣਾ ਸਕਦੇ, ਸ਼੍ਰੋਮਣੀ ਅਕਾਲੀ ਆਪਣੇ ਇਕੱਲੇ ਇੱਕ ਮਹੀਨੇ 'ਚ ਗੇਟ ਬਣਾ ਦੂਗਾ। ਔਰ ਮੈਂ ਦੂਜੀ ਗੱਲ ਫੇਰ ਕਹਿਣੀ ਚਾਹੁੰਦਾ, ਮਾਨਯੋਗ ਈਓ ਸਾਹਿਬ ਨੂੰ ਔਰ ਪ੍ਰਧਾਨ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਰੰਤ ਲਿਖ ਕੇ ਦਿੱਤਾ ਜਾਵੇ ਪੁਲਿਸ ਸਟੇਸ਼ਨ ਨੂੰ, ਐਸਐਸਪੀ ਨੂੰ, ਵੀ ਜਿਸ ਵੀ ਬੰਦੇ ਨੇ ਗੇਟ ਢਾਇਆ ਉਹ ਤੇ ਤੁਰੰਤ ਐਫਆਈਆਰ ਆਪ ਦਰਜ ਕਰਨ, ਨਹੀਂ ਅਸੀਂ ਨਾਲ 120 ਵਿੱਚ ਇਹਨਾਂ ਨੂੰ ਵੀ ਨਾਲ ਰੱਖਾਂਗੇ, ਇਹਨਾਂ ਦੀ ਮਿਲੀ ਭੁਗਤ ਨਾਲ ਆ। ਇੰਨੀ ਕਹਿੰਦਾ ਅੱਖਾਂ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ।
ਅੱਛਾ, ਮੈਂ ਇੱਕ ਤੁਹਾਡੇ ਨਾਲ ਗੱਲ ਪੁੱਛਣੀ ਸੀ। ਕੱਲ੍ਹ ਨਾ ਇਹਨਾਂ ਨੇ ਅਕਾਲੀ ਦਲ ਵਾਲਿਆਂ ਨੇ ਇੱਕ ਉੱਥੇ ਤਲਵੰਡੀ ਗੇਟ ਕੋਲੇ ਪ੍ਰੋਟੈਸਟ ਕੀਤਾ ਸੀਗਾ।
ਕਾਹਦਾ ਜੀ?
ਵੀ ਜਿਹੜਾ ਤਲਵੰਡੀ ਗੇਟ ਦੀ ਛੱਤ ਢਾਹੀ ਆ।
ਹਾਂ, ਉਹ ਤਾਂ ਸੇਫਟੀ ਢਾਉਣੀ ਸੀ, ਜਦੋਂ ਬੰਦੇ ਮਰ ਜਾਂਦੇ ਕੋਈ।
ਨਹੀਂ, ਉਹ ਕਹਿੰਦੇ ਵੀ ਇਹਦਾ ਕੋਈ ਮਤਾ ਮੁਤਾ ਪਾਇਆ?
ਨਾ, ਹਾਲੇ ਕੋਈ ਨਹੀਂ ਪਾਇਆ ਇਹਦਾ।
ਅੱਛਾ, ਛੱਤ ਢਾਉਣ ਦਾ ਮਤਾ ਨਹੀਂ ਪਾਇਆ। ਫਿਰ ਉਹ ਕਹਿੰਦੇ ਵੀ ਜੇ ਐਂ ਬੰਦਾ ਕੋਈ ਸਰਕਾਰੀ ਸੰਪਤੀ
ਨਹੀਂ, ਉਹ ਤਾਂ ਨਹੀਂ, ਉਹ ਤਾਂ ਵੀ ਚਲੋ, ਤਾਂ ਸਾਡੀ ਪਾਵਰ ਆ ਆਪਣੀ, ਢਾਹ ਵੀ ਐਮਰਜੈਂਸੀ ਗਿਰਦੀ ਸੀ ਛੱਤ ਢਾਤੀ।
ਮਤਲਬ ਤੁਹਾਡਾ ਕਹਿਣਾ ਵੀ ਐਮਰਜੈਂਸੀ ਹਾਲਾਤਾਂ ਨੂੰ ਦੇਖ ਕੇ।
ਹਾਂਜੀ, ਬਿਲਕੁਲ, ਉਹ ਤਾਂ ਗਿਰਦੀ ਉਹ ਤਾਂ ਬੰਦੇ ਮਾਰਦੀ ਜੇ ਉਹ ਨਾ ਢਾਉਂਦੇ।
ਅਤੇ ਹੁਣ ਅਗਲਾ ਕੀ ਸਟੈਪ ਚੱਕਿਆ ਉਹਨੂੰ ਬਣਾਉਣ ਦਾ, ਕਦੋਂ ਦਾ ਪ੍ਰੋਗਰਾਮ? ਅਤੇ ਕਾਫੀ ਟਾਈਮ ਹੋ ਗਿਆ ਉਹਨੂੰ ਢਾਈ ਹੋਈ ਨੂੰ।
ਇਹ ਭਾਜੀ ਹੁਣ ਇਹਦਾ ਤਾਂ ਐਸਟੀਮੇਟ ਲੱਗ ਕੇ ਟੈਂਡਰ ਲੱਗੂਗਾ, ਫੇਰ ਬਣੂਗੀ, ਪ੍ਰੋਸੈਸ ਅਡਾਪਟ ਕਰਨਾ ਪੈਣਾ ਵਾ ਇਹਦੇ ਤੇ, ਜਿੰਨਾ ਖਰਚਾ ਆਊਗਾ।
ਅੱਛਾ, ਠੀਕ ਹੈ,
ਕਿਉਂਕਿ ਇਹ ਕੋਈ ਸਮਾਜ ਸੇਵੀ ਸੰਸਥਾ ਵਾ ਐਕਚੁਅਲੀ, ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਆ ਜੋਸ਼ੀ, ਉਹਨੇ ਕੋਈ ਕਿਹਾ ਸੀ ਵੀ ਉਹ ਆਪਣੇ ਇੱਛੁਕ ਸੀਗੇ ਬਣਾਉਣ ਦੇ, ਪਰ ਉਹ ਪਤਾ ਨਹੀਂ ਹਲੇ ਬਣਾ ਨਹੀਂ ਰਹੇ ਬਈ। ਫਿਰ ਤਾਂ ਹੁਣ ਉਹਨਾਂ ਜੇ ਨਹੀਂ ਬਣਾਉਣਗੇ ਤਾਂ ਨਗਰ ਕੌਂਸਲ ਹੀ ਬਣਾਊਗੀ ਉਹਨੂੰ।
ਠੀਕ ਹੈ। ਉਹਨੂੰ ਕਿੰਨਾ ਕੁ ਟਾਈਮ ਲੱਗ ਸਕਦਾ?
ਹਾਂਜੀ,
ਕਿੰਨਾ ਕੁ ਟਾਈਮ ਲੱਗ ਜੂ ਉਹਨੂੰ ਜੇ ਬਣਨ ਨੂੰ ਦੁਬਾਰਾ ਛੱਤ ਨੂੰ?
2 ਮਹੀਨੇ, 2 ਮਹੀਨੇ।
ਠੀਕ ਹੈ ਜੀ।
ਜੀ।
ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਜੋਸ਼ੀ ਨਾਲ ਤਲਵੰਡੀ ਗੇਟ ਦੀ ਛੱਤ ਢਾਉਣ ਸੰਬੰਧੀ ਗੱਲ।
ਹੈਲੋ,
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ, ਠੀਕ ਠਾਕ ਹੋ?
ਹਾਂਜੀ।
ਅੱਛਾ, ਮੈਨੂੰ ਕੋਈ ਮਾੜੀ ਜਾਣਕਾਰੀ ਦਿਓ, ਜਿਹੜਾ ਆਪਣਾ ਤਲਵੰਡੀ ਦਰਵਾਜ਼ੇ ਦੀ ਛੱਤ ਢਾਈ ਸੀਗੀ, ਉਹਦਾ ਕੋਈ ਮਤਾ ਪਾਇਆ ਸੀ ਆਪਾਂ?
ਹਾਂਜੀ। ਢਾਉਣ ਦਾ ਜੀ?
ਹਾਂਜੀ, ਢਾਉਣ ਦਾ ਜਾਂ ਕੋਈ ਨਵੇਂ ਸਟੈਪ ਚੱਕਣ ਦਾ, ਕੋਈ ਬਾਹਰ ਬਣਾਉਣ ਦਾ।
ਨਹੀਂ ਅਜੀ ਕੋਈ ਨਹੀਂ ਪਾਇਆ ਜੀ ਹੈਗਾ।
ਅੱਛਾ, ਫਿਰ ਉਹ ਢਾਈ ਕਿਹਨੇ ਆ ਛੱਤ?
ਉਹ ਢਾਈ ਉੱਥੇ ਉਹ ਡਿੱਗ ਪਈ ਸੀਗੀ ਜੀ।
ਅੱਛਾ।
ਜਦੋਂ ਡਿੱਗ ਪਈ, ਅੱਧਾ ਡਿੱਗਣ ਲੱਗ ਗਈ ਸੀਗੀ, ਤੇ ਫਿਰ ਆਪਣੇ ਕਾਕਾ ਠੇਕੇਦਾਰ ਹੋਇਆ, ਈਓ ਹੋਇਆ, ਹੋਰ ਬੰਦਿਆਂ ਨੇ ਬੈਠ ਕੇ ਕਿਹਾ ਵੀ ਇਹ ਤਾਂ ਫਿਰ ਕਿਸੇ ਦੇ ਉੱਪਰ ਡਿੱਗੂਗੀ।
ਜੀ ਜੀ।
ਫਿਰ ਉਹ ਲਹਾਤੀ ਸੀਗੀ।
ਅੱਛਾ, ਕੋਈ ਕੱਲ੍ਹ ਤੇ ਨਗਰ ਆਪਣੇ ਅਕਾਲੀ ਦਲ ਵਾਲਿਆਂ ਨੇ ਪ੍ਰੋਟੈਸਟ ਕੀਤਾ ਸੀ ਵੀ ਇਹਨੂੰ ਕਿਸੇ ਬੰਦੇ ਨੇ ਬਿਨਾਂ ਮਤੇ ਤੋਂ ਢਾਇਆ ਗਿਆ, ਵੀ ਇਹ ਇੱਕ ਕ੍ਰਾਈਮ ਹੈ।
ਨਹੀਂ, ਢਾਇਆ ਨਹੀਂ ਜੀ, ਉਹ ਢਾਈ ਆ, ਢਾਇਆ ਢੋਇਆ ਨਹੀਂ ਹੈਗੀ।
ਅੱਛਾ, ਮਤਲਬ ਛੱਤ ਖਸਤਾ ਹਾਲਤ ਸੀ ਅਤੇ ਢਹਿ ਗਈ।
ਜਦੋਂ ਮੀਂਹ ਜ਼ਿਆਦੇ ਸੀਗਾ ਪੈਂਦੇ ਨਾ, ਉਦੋਂ ਡਿੱਗਣ ਲੱਗ ਗਈ ਸੀਗੀ ਉਹ।
ਜੀ। ਅੱਛਾ।
ਅੱਧ ਨਾਲੋਂ ਵੱਧ ਜਦੋਂ ਡਿੱਗ ਪਈ, ਫਿਰ ਉਹ ਤਾਂ ਫਿਰ ਨੁਕਸਾਨ ਹੋਣ ਦਾ ਡਰ ਸੀਗਾ, ਕਿਉਂਕਿ ਛੱਤ ਦੇ ਵਿੱਚੋਂ ਕਈ ਪਾਰਟ ਥੱਲੇ ਡਿੱਗ ਪਏ ਸੀਗੇ ਰਾਤ ਨੂੰ।
ਅੱਛਾ ਅੱਛਾ।
ਤਾਂ ਕਰਕੇ ਸੀਗਾ, ਐਂ ਨਹੀਂ ਹੈਗਾ ਵੀ ਊਂ ਢਾਈ ਆ ਉਹ।
ਅੱਛਾ, ਹੁਣ ਬਣਾਉਣ ਦਾ ਕੀ ਸਟੈਪ ਚੱਕਿਆ, ਕਦੋਂ ਤੱਕ ਬਣੂ?
ਹੁਣ ਸਟੈਪ ਇਹ ਆ ਵੀ ਨਾਲ ਦੇ ਕਹਿੰਦੇ ਅਸੀਂ ਬਣਾਉਣੇ ਆ, ਤੇ ਹੁਣ ਅਸੀਂ ਇਹਨੂੰ ਮਤੇ 'ਚ ਪਾਉਣੇ ਆ ਜੀ ਵੀ ਨਹੀਂ ਅਸੀਂ ਆਪ ਬਣਾਉਣੇ ਆ।
ਅੱਛਾ, ਕਿੰਨੇ ਕੁ ਚਿਰ ਤੱਕ ਬਣ ਜੂ ਤੁਹਾਡੇ ਅੰਦਾਜ਼ੇ ਮੁਤਾਬਕ?
ਅੰਦਾਜ਼ੇ ਬਸ ਆਹ ਇਹ 15 ਦਿਨਾਂ ਦੇ ਵਿੱਚ ਵਿੱਚ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਠੀਕ ਠੀਕ।